ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ, ਸਲਾਮ। ਪਰਿਚੈ ਸਾਡਾ ਇਹ ਹੈ ਵੀ ਅਸੀਂ ਪੰਜਾਬੀ ਹਾਂ, ਪੰਜਾਬ ਤੋਂ ਆਏ ਹਾਂ ਔਰ ਪਰਮਾਤਮਾ ਕਰੇ ਕਿ ਇਹ ਜਿਹੜਾ ਅਸੀਂ ਕੰਮ ਕਰਿਆ ਤੁਹਾਨੂੰ ਚੰਗਾ ਲੱਗੇ ਔਰ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇਸ ਨਾਰਥ ਦੇ ਸਿਨੇਮੇ ਨੂੰ ਉਸ ਮਕਾਮ ਤੇ ਲੈ ਜਾਈਏ ਜਿੱਥੇ ਅੰਤਰਰਾਸ਼ਟਰੀ ਪੱਧਰ ਤੇ ਗੱਲ ਹੋਵੇ। ਆਓ ਆਪਾਂ ਅਗਲਾ ਸਵਾਲ ਕਰਦੇ ਹਾਂ।
हाँ, आप जो सवाल करेंगे हाथ उठाते जाए, मैं माइक देखिए देखिए।
Mic mic mic
हाँ, खड़ा होके पूछो सवाल, माइक रखिए,
पूछो सर, पूछो।
ਹਾਂਜੀ ਸਰ, ਨਹੀਂ ਪਹਿਲਾਂ ਉਹਨਾਂ ਨੂੰ ਪੁੱਛੋ।
पूछो यतीन पूछो।
ਕੋਈ ਨੀ, ਕੋਈ ਨੀ।
कोई नहीं।
ਆ ਜਾਓ, ਆ ਜਾਓ, ਤੁਸੀਂ ਕਰ ਲਓ।
ਮਾਨ ਸਾਹਿਬ, ਜਾਣੇ ਸੁੱਚਾ ਕੌਣ ਸੀ, ਇਹਦਾ ਕੀ ਪਿੱਛੇ ਕਹਾਣੀ ਸੀ? ਟਰੂ ਰੀਅਲ ਦੱਸਿਆ ਤੁਸੀਂ, ਮਤਲਬ ਕਹਾਣੀ ਹੈਗੀ।
ਹਾਂਜੀ, ਅਸਲੀ ਕਹਾਣੀ ਹੈ ਇਹ। ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਸਿਲੇਬਸ 'ਚ ਨਹੀਂ ਪੜ੍ਹਾਈਆਂ ਜਾਂਦੀਆਂ। ਆਮ ਤੌਰ ਤੇ ਸਿਲੇਬਸ ਉਹ ਹੁੰਦਾ ਜਿਸ ਤਰ੍ਹਾਂ ਦੀ ਸਰਕਾਰ ਹੁੰਦੀ ਹੈ। ਕਿਤਾਬਾਂ ਵਕਤ ਦਰ ਵਕਤ ਬਦਲਦੀਆਂ ਰਹਿੰਦੀਆਂ, ਬਹੁਤ ਚੀਜ਼ਾਂ ਫਿਰ ਵਰਬਲੀ ਆਉਂਦੀਆਂ, ਜੋ ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸੀਆਂ, ਉਹਨਾਂ ਦੇ ਅੱਗੇ ਪੇਰੈਂਟਸ ਨੇ ਉਹਨਾਂ ਨੂੰ ਦੱਸੀਆਂ। ਕਈ ਵਾਰੀ ਕਈ ਲੋਕ ਮਿੱਥ ਕਹਿੰਦੇ ਨੇ, ਪਰ ਇਹ ਇਹ ਸੱਚੀਆਂ ਕਹਾਣੀਆਂ ਕਿਉਂਕਿ ਇਹ ਪਿਛਲੀ ਸਦੀ 'ਚ ਵਾਪਰੀਆਂ। ਸੋ ਇਹ ਬਹੁਤ ਖੂਬਸੂਰਤ ਗਾਥਾ ਹੈ ਔਰ ਇਹ ਪੂਰੀ ਪੜਚੋਲ ਕਰਕੇ, ਇਹਦੀ ਰਿਸਰਚ ਕਰਕੇ ਇਹਨੂੰ ਬਣਾਇਆ ਗਿਆ। ਸਾਡੇ ਤਾਂ ਖੈਰ ਇਹ ਸਾਹਾਂ 'ਚ ਆਏ ਕਿੱਸੇ ਬਹੁਤ ਇਸ ਤਰ੍ਹਾਂ ਦੇ, ਪਰ ਕਿਉਂਕਿ ਤੁਸੀਂ ਦਿੱਲੀ ਦੇ ਆ, ਤੁਸੀਂ ਇਹ ਚੀਜ਼ਾਂ ਨਹੀਂ ਪੜ੍ਹੀਆਂ, ਇਸ ਕਰਕੇ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਪੂਰਾ ਸੌ ਸਾਲ ਪੁਰਾਣਾ ਇਤਿਹਾਸ ਤੁਹਾਡੀ ਅੱਖਾਂ ਸਾਹਮਣੇ ਆ ਜਾਊ।
Babbu Maan sir, इधर सामने। इस फिल्म में ये किरदार प्ले करने के लिए आपको किन किन मुश्किलों का सामना करना पड़ा सर, और कितना आपने स्टडी किया कैरेक्टर को?
ਇਹਦੇ ਛੋਟੇ ਵੀ ਪੰਜਾਬੀ ਤਾਂ ਸਮਝ ਲੈਂਦੇ ਸਾਰੇ ਜੀ।
समझ।
ਇਹਦੇ ਦੋ ਦੋ ਉੱਤਰ ਹੋ ਸਕਦੇ ਆ। ਪਹਿਲੀ ਉੱਤਰ ਬਹੁਤ ਵੱਡੀ ਗੱਪ ਹੁੰਦੀ ਹੈ, ਜਿੱਦਾਂ ਹੀਰੋ ਮਾਰਦਾ ਬਹਿ ਕੇ ਪ੍ਰੈਸ ਦੇ ਮੂਹਰੇ, ਮੈਂ ਇਹਦੇ ਲਈ ਇਹ ਕੀਤਾ, ਕਿਉਂਕਿ ਅਸੀਂ ਉਹਨਾਂ ਖਿੱਤਿਆਂ ਚੋਂ ਹੈ, ਉਹਨਾਂ ਇਲਾਕਿਆਂ ਚੋਂ ਹੈ ਜਿੱਥੋਂ ਦੀ ਇਹ ਗਾਥਾ ਹੈ। ਸੋ ਸਾਡੇ ਜਿਹੜੇ ਸੁਭਾਅ ਹੈ ਬਚਪਨ ਤੋਂ ਥੋੜ੍ਹੇ ਜਿਹੇ ਐਸੇ ਤਰ੍ਹਾਂ ਦੇ ਹੈ, ਗਲਤ ਨੂੰ ਗਲਤ ਕਹਿਣਾ, ਸਹੀ ਨੂੰ ਸਹੀ ਕਹਿਣਾ। ਸੋ ਸਾਡੇ ਲਈ ਇਹ ਸੌਖੇ ਹੈ ਕਿਰਦਾਰ ਨਿਭਾਉਣੇ, ਕਿਉਂਕਿ ਸਾਡੇ ਬਾਬੇ ਦਾਦੇ ਅਸੀਂ ਦੇਖੇ ਹੋਏ ਆ। ਸੋ ਉਹ ਦਾਸਤਾਨਾਂ ਸਾਡੇ ਹੱਡਾਂ 'ਚ ਰਚੀਆਂ ਹੋਈਆਂ। ਦੂਜੀ ਗੱਲ ਹੁੰਦੀ ਹੈ ਕਿ ਜਿਹੜੀ ਸਕ੍ਰਿਪਟ ਉਹ ਕਿੰਨੀ ਜ਼ਹੀਨ ਹੈ ਤੇ ਕਿੰਨੀ ਬਰੀਕੀ ਨਾਲ ਲਿਖੀ ਹੈ, ਕਿਉਂਕਿ ਸਾਡਾ ਪੇਸ਼ਾ ਹੀ ਗਾਉਣਾ ਲਿਖਣਾ ਹੈ, ਤਾਂ ਲਿਖਣ ਵਾਲਾ ਸੁਭਾਵਿਕ ਤੌਰ ਤੇ ਬੇਸ਼ੱਕ ਕੋਈ ਨਾਵਲ ਲਿਖਦਾ ਹੈ, ਜਦੋਂ ਪਾਤਰ ਚਿੱਤਰਦਾ ਹੈ ਤਾਂ ਉਹ ਹੂਬਹੂ ਆਪਣੀਆਂ ਬਹੁਤ ਸਾਰੀਆਂ ਗੱਲਾਂ ਉਹਦੇ 'ਚ ਲਿਖ ਲੈਂਦਾ, ਕਿਉਂਕਿ ਉਹਦਾ ਸੁਭਾਅ ਹੀ ਉੱਦਾਂ ਦਾ ਬਣ ਜਾਂਦਾ। ਸੋ ਜਦੋਂ ਤੁਸੀਂ ਕਹਾਣੀ 'ਚ ਗੁੰਮ ਜਾਂਦੇ ਹੋ ਨਾ, ਫਿਰ ਤੁਹਾਨੂੰ ਮਤਲਬ ਬਹੁਤੇ ਉਪਰਾਲੇ ਨਹੀਂ ਕਰਨੇ ਪੈਂਦੇ, ਤੁਸੀਂ ਉਹਦੇ 'ਚ ਉਤਰ ਜਾਂਦੇ ਹੋ। ਬਸ ਇਹੀ ਫਰਕ ਹੁੰਦਾ ਕਿ ਉਹਨਾਂ ਵਕਤਾਂ 'ਚ ਥੋੜ੍ਹੇ ਜਿਹੇ ਸਰੀਰ ਭਾਰੇ ਹੁੰਦੇ ਸੀ, ਭਰਮੇ ਰੱਖਦੇ ਸੀ, ਜਿੱਦਾਂ ਆਪਣੇ ਆਮ ਫਿਲਮੀ ਦੁਨੀਆ ਤੋਂ ਹਟ ਕੇ ਜਿੱਦਾਂ ਪਿੰਡਾਂ 'ਚ ਅਸੀਂ ਹੁੰਦੇ ਹਾਂ, ਬਸ ਉਹੀ ਸੀ। ਸਾਡਾ ਜਿਹੜਾ ਦੂਜਾ ਮੁੰਡਾ ਸੀ ਉਹ ਬਹੁਤ ਕਾਫੀ ਪਤਲਾ ਸੀ, ਉਹ ਸਲਿਮ ਟ੍ਰਿਮ ਵਾਲਾ ਜਿਹੜਾ ਸਟਾਈਲ ਹੁੰਦਾ, ਉਹ ਥੋੜ੍ਹਾ ਜਿਹਾ ਵਜ਼ਨ ਵਧਾਇਆ ਸੀ ਇਸ ਕਿਰਦਾਰ ਲਈ। ਤੋ ਕੁੱਲ ਮਿਲਾ ਕੇ ਮੈਨੂੰ ਲੱਗਦਾ ਉਸ ਤਰ੍ਹਾਂ ਜੱਦੋ ਜਹਿਦ ਨਹੀਂ ਕਰਨੀ ਪਈ ਜਿੱਦਾਂ ਕੋਈ ਬੰਬੇ ਤੋਂ ਆ ਕੇ ਕਿਸੇ ਕਿਰਦਾਰ ਨੂੰ ਨਿਭਾਉਂਦਾ, ਕੋਈ ਸਾਡੇ ਨਿੱਜੀ ਕਿਰਦਾਰ ਹੈ।
तो कोई एक फेवरेट आपका खुद का डायलॉग इस फिल्म में से जो आप अभी?
ਇਹ ਤਾਂ ਬੱਚਿਆਂ ਵਾਲਾ ਸਵਾਲ ਆ, ਕੋਈ ਸਿਰੇ ਦਾ ਪੁੱਛ ਮੈਨੂੰ ਤਾਂ, ਮੈਂ ਵਧੀਆ ਸਵਾਲ ਕਰੋ ਮੈਨੂੰ। ਡਾਇਲਾਗ ਤਾਂ ਇਹ ਤਾਂ ਉਹ ਤਾਂ ਕੀ ਹੁੰਦਾ, ਜਦੋਂ ਗੱਲਾਂ ਨਾ ਹੋਣ ਆਪਣੇ ਕੋਲ, ਫਿਰ ਆਪਾਂ ਮੈਂ ਤੁਹਾਨੂੰ ਦੋ ਮੁਖੜੇ ਸੁਣਾਊਂਗਾ ਜਾਂ ਫਿਰ ਇੱਕ ਡਾਇਲਾਗ ਸੁਣਾਊਂਗਾ।
हाँ जी।
ਮੈਂ ਤਾਂ ਤੁਹਾਡੇ ਨਾਲ ਗੱਲਾਂ ਕਰਨ ਆਇਆ ਯਾਰ, ਮੈਂ ਸਟੂਡੀਅਸ ਬੰਦਾ ਔਰ ਮੈਨੂੰ ਚੰਗਾ ਲੱਗਦਾ। ਮੈਂ ਚਾਹੁੰਦਾ ਕਿ ਮੈਂ ਜਿਹਨਾਂ ਪੱਤਰਕਾਰਾਂ ਨੂੰ ਮਿਲਾਂ ਬਹੁਤ ਸਿਆਣੇ ਤੇ ਸੰਜਮੀ ਹੋਣ ਔਰ ਬਹੁਤ ਉੱਚੇ ਦਰਜੇ ਦੀਆਂ ਗੱਲਾਂ ਕਰਨ।
मान सर, एक सवाल था, अ, जैसे हमने ट्रेलर में देखा कि दो दोस्तों की पहले दोस्ती की कहानी है, फिर वही दोनों एंटी भी होंगे और उसी बीच में मैम के साथ थोड़ा सा कुछ बवाल चल रहा है। तो जब ये फिल्म कर रहे थे या फिल्म तो माइंड में किस तरीके का सेट था, क्योंकि एक समय उसके साथ दोस्ती भी निभानी है और वो दुश्मनी भी दिखनी चाहिए, तो कितना मुश्किल है, आसान और मैम के साथ का कैसे किस तरीके से?
ਇਹਨਾਂ ਦਾ ਜਿਹੜਾ ਰੋਲ ਆ ਉਹ ਮੁਹੱਬਤ ਵਾਲਾ। ਜਿਹੜਾ ਇੱਕ ਦੂਜਾ ਕਿਰਦਾਰ ਆ ਬਲਬੀਰ ਕੌਰ ਦਾ, ਉਹ ਦੂਜੀ ਲੜਕੀ ਹੈ, ਉਹ ਸ਼ਾਇਦ ਪਹੁੰਚ ਨਹੀਂ ਸਕੇ, ਕਿਸੇ ਰੁਝੇਵੇਂ 'ਚ ਹੋਣਗੇ, ਕਿਉਂਕਿ ਕਈ ਵਾਰੀ ਅੱਜ ਕੱਲ੍ਹ ਕੰਮ ਹਰ ਬੰਦਾ ਬਹੁਤ ਜ਼ਿਆਦਾ ਬਿਜ਼ੀ ਹੈ। ਇਹ ਜਿਹੜਾ ਬੇਸਿਕਲੀ ਡਿਸਪਿਊਟ ਹੈ ਇਹ ਉਸ ਲੜਕੀ ਦੇ ਦਰਮਿਆਨ ਹੈ। ਇਹਨਾਂ ਦਾ ਕਿਰਦਾਰ ਮੇਰੇ ਨਾਲ ਹੈ, ਬਟ ਉਹ ਇੱਕ ਅਲੱਗ ਜ਼ਿੰਦਗੀ ਹੈ। ਭਰਾ ਦੀ ਜ਼ਿੰਦਗੀ ਜਦੋਂ ਕੋਈ ਦਖਲ ਦਿੰਦਾ ਫਿਰ ਉਹ ਉਸ ਤਰ੍ਹਾਂ ਦੀ ਦੁਸ਼ਮਣੀ ਪੈਂਦੀ ਹੈ।
हाँ, नेक्स्ट आप।
Babbu Maan जी, मेरा क्वेश्चन आपसे है कि जैसे फिल्म का नाम है sucha soorma, तो आप किन्हीं दो लोग का आप बताओ जिनके बारे में जिनको आप रियल लाइफ सूरमा मानते हो।
ਸਰ, ਪੰਜਾਬ ਤਾਂ ਸੂਰਮੇ ਨਾਲ ਭਰਿਆ ਪਿਆ ਹੈ। ਦੋ ਚੀਜ਼ਾਂ ਹੁੰਦੀਆਂ, ਜਦੋਂ ਕੋਈ ਵਾਰ ਜਿੱਤ ਜਾਂਦੇ ਤੁਸੀਂ, ਜਦੋਂ ਕੋਈ ਵੀ ਮੁਹਿੰਮ ਆਪਾਂ ਪੰਜਾਬੀ 'ਚ ਕਹਿੰਦੇ ਹਾਂ, ਜਦੋਂ ਜਿੱਤ ਜਾਂਦੇ ਹਾਂ, ਜੇ ਜਿੱਤਣ ਵਾਲਿਆਂ ਦੀ ਪਾਵਰ 'ਚ ਆ ਜਾਣ ਫਿਰ ਉਹ ਉਹ ਸ਼ਹੀਦ ਹੁੰਦੇ ਆ। ਤੋ ਸਾਡੇ ਤਾਂ ਪੰਜਾਬ 'ਚ ਜਦੋਂ ਵੀ ਕੋਈ ਸਿਸਟਮ ਦੇ ਅਗੇਂਸਟ ਲੜਿਆ, ਅਸੀਂ ਉਹਨਾਂ ਨੂੰ ਸੂਰਮੇ ਕਹਿੰਦੇ ਹਾਂ ਔਰ ਪੰਜਾਬ ਨੇ ਸਦਾ ਸੂਰਮੇ ਹੀ ਜੰਮਿਆ। ਉਹ ਇਹਦੀ ਗਵਾਹੀ ਤੁਸੀਂ, ਕਿਉਂਕਿ ਤੁਸੀਂ ਦਿੱਲੀ ਰਹਿੰਦੇ ਹੋ, ਤੁਹਾਡਾ ਸੁਭਾਅ ਅਲੱਗ ਤਰ੍ਹਾਂ ਦਾ, ਪਰ ਜੇ ਤੁਸੀਂ ਆਜ਼ਾਦੀ ਵੀ ਦੇਖੋਗੇ ਤਾਂ ਸੌ ਚੋਂ ਬਿਆਸੀ ਸਿਰ ਪੰਜਾਬੀਆਂ ਦੇ ਆ। ਉਸ ਹਿਸਾਬ ਨਾਲ ਜਿਸ ਤਰ੍ਹਾਂ ਇਸ ਮੁਲਕ ਲਈ ਸਭ ਤੋਂ ਵੱਧ ਪੰਜਾਬੀ ਖੜ੍ਹਦੇ ਤੇ ਲੜਦੇ ਆ, ਮੇਰੇ ਖਿਆਲ 'ਚ ਭਾਰਤ ਦੇ ਹਰ ਸੂਬੇ 'ਚ ਪੰਜਾਬੀ ਲਾਗੂ ਹੋਣੀ ਚਾਹੀਦੀ ਹੈ ਤਾਂ ਕਿ ਸੂਰਮੇ ਸਦਾ ਹੀ ਖੜ੍ਹਦੇ ਰਹਿਣ।
मान साहब, मैं जितेंद्र शर्मा दैनिक भास्कर से।
ਜੀ ਸਰ।
अ, मेरा सवाल आपके लिए ये है कि अभी हिंदी फिल्मों की बात करें तो कहीं ना कहीं पंजाबी मूवी आजकल बहुत ज़्यादा बन रही है और लोगों को पसंद भी आ रही है। इसका कारण क्या हो सकता है? क्या हिंदी फिल्मों का गिरता हुआ ग्राफ या पंजाबी स्टोरी?
ਸਰ, ਉਹਨਾਂ ਦੀ ਗਲਤੀ ਹੈ ਇਹ। ਜਿਹੜੀ ਇੰਡਸਟਰੀ ਸ਼ੁਰੂ ਹੋਈ ਸੀ, ਲਾਹੌਰ ਸੀ ਪਹਿਲਾਂ, ਲਾਹੌਰ ਤੋਂ ਬਾਅਦ ਅੰਮ੍ਰਿਤਸਰ ਆਉਣੀ ਚਾਹੀਦੀ ਸੀ, ਪਰ ਜਿਹੜੇ ਉਸ ਵਕਤ ਦੇ ਬੇਵਕੂਫ ਸ਼ਾਸਕ ਸੀ, ਉਹ ਸ਼ਾਇਦ ਇਹ ਸੰਭਾਲ ਨਹੀਂ ਸਕੇ। ਔਰ ਜਿਹੜੀ ਇੰਡਸਟਰੀ ਦੇ ਪੈਰ ਲੱਗਿਆ ਬਾਲੀਵੁੱਡ ਦੇ, ਉਹਨੂੰ ਲਾਉਣ ਵਾਲੇ ਵੀ ਨਾਰਦਰਨ ਇੰਡੀਅਨ ਸੀ ਸਾਡੇ ਸਾਰੇ। ਉਹ ਪ੍ਰਿਥਵੀ ਰਾਜ ਕਪੂਰ ਸਾਹਿਬ ਲਾ ਲਓ ਜਾਂ ਧਰਮਿੰਦਰ ਸਾਹਿਬ ਲਾ ਲਓ ਜਾਂ ਸੁਨੀਲ ਦੱਤ ਸਾਹਿਬ ਲਾ ਲਓ, ਕਿੰਨੇ ਹੀ ਨਾਂ ਹੈ, ਆਪਾਂ ਗਿਣ ਨਹੀਂ ਸਕਦੇ। ਜਸ਼ ਫੈਮਲੀਜ਼ ਹੈ ਨਾ, ਤੋ ਉਹਨਾਂ ਦਾ ਘਟਣਾ, ਸ਼ਾਇਦ ਉਹਨਾਂ ਫੈਮਲੀਆਂ ਦਾ ਪ੍ਰਭਾਵ ਘਟਣਾ, ਸ਼ਾਇਦ ਸਿਨੇਮਾ ਥੱਲੇ ਉਹਨਾਂ ਦਾ ਜਾਣਾ ਅਜੇ ਹੋਰ ਜਾਊਗਾ ਹੌਲੀ ਹੌਲੀ, ਕਿਉਂਕਿ ਅਹ, ਜਿਹੜਾ ਖੇਤਰੀ ਸਿਨੇਮਾ ਬਹੁਤ ਸਟਰੋਂਗ ਹੋ ਗਿਆ, ਪੰਜਾਬੀ ਬਹੁਤ ਸਟਰੋਂਗ ਹੋ ਗਿਆ, ਸਾਊਥ ਵਾਲੇ ਆਪਣਾ ਬਣਾਉਣ ਲੱਗ ਗਏ। ਸੋ ਬਾਲੀਵੁੱਡ ਵਾਲਿਆਂ ਨੇ ਇੱਥੇ ਆ ਜਾਣਾ ਤੁਹਾਡੇ, ਕੋਈ ਗ੍ਰੇਟਰ ਨੋਇਡਾ ਮਿਲੂਗਾ, ਕੋਈ ਤੁਹਾਨੂੰ ਹੌਲੀ ਹੌਲੀ ਕੋਈ ਗੁੜਗਾਵਾਂ ਮਿਲ ਜੂਗਾ।
लगातार लगातार पंजाबी फिल्मों को प्यार मिल रहा है पूरे भारतवर्ष से, इस फिल्म के लिए कितनी उम्मीदें हैं आपको?
ਸਰ, ਪੰਜਾਬੀ ਹੈ ਹੀ ਪਿਆਰ ਦੇ ਪਾਤਰ। ਅਸੀਂ ਪਿਆਰ ਹੀ ਤਾਂ ਵੰਡਿਆ ਸਦਾ। ਜਿੰਨੀਆਂ ਦਾਸਤਾਨਾਂ ਮੁਹੱਬਤ ਦੀਆਂ, ਉਹ ਸਾਰੀਆਂ ਪੰਜਾਬੀਆਂ ਦੀਆਂ। ਸੋ ਇਹ ਕਿੱਸੇ, ਕਾਵਿ, ਕਵਿਤਾ ਸਾਰੇ ਪੰਜਾਬ 'ਚ ਹੀ ਆਏ ਆ। ਔਰ ਪੰਜਾਬ ਇਹ ਤਾਂ ਅ, ਜਿਹੜੇ ਸ਼ਾਸਕ ਇਹਨਾਂ ਨੇ ਛੋਟੇ ਕਰਤੇ, ਆਪਾਂ ਨੂੰ ਬਹੁਤ ਵੰਡਤਾ। ਅਦਰਵਾਈਜ਼ ਆਪਾਂ ਸਾਰੇ ਇੱਕੋ ਆ, ਸਾਡੀ ਇੱਕੋ ਨਸਲ ਹੈ, ਅਸੀਂ ਇੱਕੋ ਕਬੀਲੇ ਤੇ ਇੱਕੋ ਕੁਣਬੇ ਦੇ ਬੰਦੇ ਆ।
Thank you, ਧੰਨਵਾਦ।
हाँ।
ਭਾਜੀ, ਇੱਕ ਸਵਾਲ ਹੈ ਮੇਰਾ। ਪੰਜਾਬੀ ਸਿਨੇਮਾ ਦੇ ਵਿੱਚ ਨਾ ਇੱਕ ਚੇਨ ਬਣੀ ਹੋਈ ਆ, ਜਿਹੜੇ ਕੋ ਐਕਟਰਸ ਹੈਗੇ ਆ ਨਾ, ਉਹ ਹਰ ਫਿਲਮ 'ਚ ਨਜ਼ਰ ਆ ਰਹੇ ਆ। ਨਿਰਮਲ ਰਿਸ਼ੀ ਮੈਡਮ ਹੋ ਗਏ, ਕਰਮਜੀਤ ਅਨਮੋਲ ਹੋ ਗਏ, ਉਹ ਇੱਕ ਸਪੋਰਟ ਸਿਸਟਮ ਬਣ ਚੁੱਕਿਆ ਹੈ ਪੰਜਾਬੀ ਸਿਨੇਮਾ ਦਾ, ਠੀਕ ਹੈ। ਪਰ ਤੁਸੀਂ sucha soorma ਦੇ ਵਿੱਚ ਬਿਲਕੁਲ ਹੀ ਆਊਟ ਆਫ the league ਚਲੇ ਗਏ। ਹੋਰ ਕੋਈ ਵੀ ਇਦਾਂ ਦਾ ਆਰਟਿਸਟ ਨਹੀਂ ਲਿੱਤਾ ਜਿਹੜਾ ਬਾਕੀ ਫਿਲਮਾਂ ਨੂੰ ਸਪੋਰਟ ਕਰਦਾ ਆ। ਬਟ ਫਿਰ ਵੀ ਬਾ ਕਮਾਲ ਟ੍ਰੇਲਰ ਹੈ ਤੁਹਾਡਾ। ਤੇ ਇਸ ਟ੍ਰੇਲਰ ਦੇ ਵਿੱਚ ਜਿਹੜਾ ਮੈਂ ਦੇਖਿਆ, ਆਰਟਿਸਟ ਜਿੰਨੇ ਵੀ ਤੁਸੀਂ ਲਿੱਤੇ ਆ, ਅਪਾਰਟ ਫਰੋਮ ਸਰਬਜੀਤ ਚੀਮਾ ਜੀ, ਸਾਰੇ ਉਮਦਾ ਐਕਟਰ ਸੀਗੇ। ਤੁਸੀਂ ਨਾਮੀ ਨਹੀਂ, ਤੁਸੀਂ ਉਮਦਾ ਐਕਟਰ ਲਿੱਤੇ ਨੇ।
ਅੱਛਾ, ਮੈਨੂੰ ਲੱਗਦਾ ਸੀ, ਮੈਂ ਨਾ ਜਦੋਂ ਕਮਰੇ ਚੋਂ ਨਿਕਲਿਆ, ਮੈਨੂੰ ਲੱਗਦਾ ਸੀ ਇਦਾਂ ਦਾ ਸਵਾਲ ਕਿ ਤੂੰ। ਜਦੋਂ ਮੈਂ ਇਸ ਖਿੱਤੇ 'ਚ ਆਇਆ ਸੀ, ਉਦੋਂ ਮੈਂ ਅਹ, ਜਦੋਂ ਮੈਂ ਬੰਬੇ ਕੰਮ ਸ਼ੁਰੂ ਕੀਤਾ ਕੈਸਟ ਦਾ, ਤਾਂ ਉਹਦੇ ਦਰਮਿਆਨ ਮੈਂ ਤੇ ਅਮਿਤੋਜ ਦੀ ਬਹੁਤ ਨੇੜਤਾ ਹੋ ਗਈ। ਅਸੀਂ ਬੜੇ ਨਿੱਜੀ ਮਿ- ਜਿੱਦਾਂ ਤੌਰ ਤੇ ਜੁੜ ਗਏ ਇੱਕ ਦੂਜੇ ਨਾਲ। ਉਦੋਂ ਵੀ ਇਹ ਅਹ, ਜਿਹੜੇ ਅਹ, ਬਾਲੀਵੁੱਡ ਫਿਲਮਾਂ ਨਵੇਂ ਬੰਦਿਆਂ ਨੂੰ ਹੱਥ ਨਹੀਂ ਸੀ ਪਾਉਂਦਾ। ਉਹ ਹਵਾਏਂ ਦੀ ਵੀ ਦਾਸਤਾਨ ਬੜੀ ਅਜੀਬ ਸੀ। ਅਮਿਤੋਜ ਅਹ, ਜਦੋਂ ਪਹਿਲਾਂ ਬੰਬੇ ਗਿਆ, ਮੇਰੇ ਤੋਂ ਪਹਿਲਾਂ ਚਲੇ ਗਏ ਸੀ ਬਹੁਤ ਉਹ। ਉਹਨਾਂ ਨੂੰ ਦਲੀਪ ਸਾਹਿਬ ਦੀ ਇੱਕ ਫਿਲਮ ਮਿਲੀ ਸੀ ਕਾਲਿੰਗਾ, ਉਹ ਫਸ ਗਈ ਸੀ, ਉਹ ਨਹੀਂ ਨਿਕਲ ਸਕੀ, ਪ੍ਰੋਡਿਊਸਰ ਤੇ ਡਾਇਰੈਕਟਰ ਦਾ ਰੌਲਾ ਸੀ। ਫਿਰ ਸਾਡੀ ਮਿੱਤਰਤਾ ਹੋਈ, ਤਾਂ ਜਦੋਂ ਅਸੀਂ ਉਹ ਕਹਾਣੀ ਤੇ ਵਰਕ ਕਰਿਆ, ਅਸੀਂ ਦੋ ਹੀ ਜਣੇ ਬੈਠਦੇ ਸੀ, ਸਾਰਾ ਦਿਨ ਲੱਗੇ ਰਹਿੰਦੇ ਸੀ। ਜਦੋਂ ਮੈਂ ਸਟੂਡੀਓ ਤੋਂ ਆਉਣਾ ਤਾਂ ਅਸੀਂ ਬਹਿ ਜਾਣਾ। ਉਹਦੇ ਦਰਮਿਆਨ ਸਾਨੂੰ ਕੁਝ ਲੋਕ ਮਿਲੇ, ਤੁਹਾਡੇ ਦਿੱਲੀ ਤੋਂ ਵੀ ਸੀ ਕੁਝ ਸਾਡੇ ਬੜੇ ਪਿਆਰੇ ਮਿੱਤਰ। ਉਹ ਕਹਿੰਦੇ, ਤੁਸੀਂ ਦਿੱਲੀ ਆ ਜਾਓ, ਤੁਸੀਂ ਫਿਲਮ ਬਣਾ ਰਹੇ ਹੋ, ਅਸੀਂ ਤੁਹਾਡੇ ਨਾਲ ਕੰਮ ਕਰਨਾ।
ਇੱਕ ਬੰਦਾ ਸੀ, ਮੈਨੂੰ ਹੁਣ ਨਾਂ ਨਹੀਂ ਚੇਤੇ, ਉਹ he was from south of, ਉਹ ਇੱਕ ਗਰੁੱਪ ਸੀ ਉਹਨਾਂ ਦਾ। ਉਹ ਕਹਿੰਦੇ, ਯਾਰ ਕਹਾਣੀ ਤੁਹਾਡੀ ਬਹੁਤ ਵਧੀਆ ਹੈ ਬਈ ਇਹ ਫਿਲਮ 'ਚ ਅਹ, ਮੈਨੂੰ ਕਹਿੰਦੇ ਵੀ ਤੁਸੀਂ ਮਿਊਜ਼ਿਕ ਕਰਨਾ ਤੇ ਅਮਿਤੋਜ ਡਾਇਰੈਕਸ਼ ਡਾਇਰੈਕਸ਼ਨ 'ਚ ਆ ਜਾਣ, ਤੇ ਮੈਂ ਇਹਦੇ ਲਈ ਹੀਰੋ, ਮੈਨੂੰ ਅ, ਬੱਚਨ ਸਾਹਿਬ ਦੇ ਬੇਟੇ ਨਾਲ ਮੇਰੀ ਨੇੜਤਾ, ਮੈਂ ਉਹਨੂੰ ਹੀਰੋ ਲੈ ਲੈ- ਲੈ ਸਕਦਾ। ਹੁਣ ਅਸੀਂ ਪਿੰਡਾਂ ਵਾਲੇ ਹਾਂ, ਸਾਡਾ ਤਾਂ ਯਾਰੀ ਵਾਲਾ ਮਸਲਾ ਹੈ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚਾਹ ਪੀ ਕੇ ਜਵਾਬ ਦੇਵਾਂ ਕਿ ਪਹਿਲਾਂ ਲੈਣਾ? ਉਹ ਹੱਸਣ ਲੱਗ ਗਿਆ, ਕਹਿੰਦਾ ਨਹੀਂ, ਤੁਸੀਂ ਬਾਅਦ ਚ ਦੇ ਦਿਓ। ਮੈਂ ਕਿਹਾ ਨਹੀਂ, ਤੂੰ ਸੁਣ ਲੈ, ਮੈਨੂੰ ਬੇਚੈਨੀ ਰਹਿਣੀ ਹੈ। ਮੈਂ ਕਿਹਾ ਇਹ ਮੇਰਾ ਤੇ ਅਮਿਤੋਜ ਦਾ ਵਾਅਦਾ ਸੀ ਕਿ ਉਹ ਫਿਲਮ ਤੁਹਾਡੀ ਨਹੀਂ ਅਹ, ਨਿਕਲੀ ਤੇ ਤੈਨੂੰ ਯਾਰ ਹੀਰੋ ਬਣਾਉਣਾ ਹੀ ਬਣਾਉਣਾ, ਤੇ ਇਹ ਫਿਲਮ ਨੂੰ ਤਾਂ ਡਾਇਰੈਕਸ਼ਨ ਵੀ ਅਸੀਂ ਕਰਨੀ ਤੇ ਹੀਰੋ ਵੀ ਇਹਨੂੰ ਹੀ ਬਣਾਉਣਾ। ਤੇ ਇਹ ਕਹਿ ਕੇ ਮੈਂ ਉੱਠ ਕੇ ਆ ਗਿਆ ਸੀ। ਉਸ ਜ਼ਿੱਦ 'ਚ ਅਸੀਂ ਬਣਾਈ ਸੀ, ਉਹ ਵੀ ਫਿਲਮ 'ਚ ਸਾਰੇ ਨਵੇਂ ਸੀ। ਉਹ ਚਲੋ ਵਕਤ ਐਸਾ ਸੀ ਕਿ ਸਰਕਾਰਾਂ ਨੇ ਵੀ ਬੜਾ ਜ਼ੋਰ ਲਾਇਆ, ਪਰ ਫਿਲਮ ਬਹੁਤ ਚੱਲੀ। ਉਹ ਤੋਂ ਬਾਅਦ ਪੰਜਾਬ 'ਚ ਫਿਰ ਮੈਂ ਵਾਪਸ ਪੰਜਾਬ ਆ ਗਿਆ। ਪੰਜਾਬ 'ਚ ਦੋ ਹੀ ਪ੍ਰੋਡਕਸ਼ਨ ਹਾਊਸ ਸੀ, ਗੁਰਦਾਸ ਮਾਨ ਸਾਹਿਬ ਹੋਰਾਂ ਦਾ ਸੀ, ਇੱਕ ਮਨਮੋਹਨ ਸਿੰਘ ਉਹਨਾਂ ਦਾ ਸਿਨੇਮਾ ਸੀ। ਉਹਨਾਂ 'ਚ ਵੀ ਉਹੀ ਸਿਸਟਮ ਸੀ, ਅਹ, ਜਿਹੜੇ ਪੱਕੇ ਆਰਟਿਸਟ ਜੁੜੇ ਸੀ ਉਹੀ ਕੰਮ ਕਰਦੇ ਸੀ। ਔਰ ਗੁਰਦਾਸ ਮਾਨ ਸਾਹਿਬ ਜਿਹੜੀਆਂ ਫਿਲਮਾਂ ਕਰਦੇ ਸੀ, ਉਹਨਾਂ ਕੋਲ ਅ, ਬੰਬੇ ਦੇ ਟੈਕਨੀਸ਼ੀਅਨ ਜ਼ਿਆਦਾ ਹੁੰਦੇ ਸੀ, ਅ, ਜਿਹੜੇ ਨਾਲ ਉਹਨਾਂ ਦੇ ਜੁੜੇ ਹੋਏ ਸੀ, ਜਿਨ੍ਹਾਂ ਨੇ ਪਹਿਲਾਂ ਅ, ਅੱਛਾ ਕੰਮ ਕੀਤਾ ਸੀ। ਹਰਭਜਨ ਸਿੰਘ ਉਹਨਾਂ ਨਾਲ ਵੀ, ਅ, ਮਨਮੋਹਨ ਸਿੰਘ ਤੇ ਬਾਕੀ ਟੀਮਾਂ 'ਚ। ਉਹ ਮੇਰੀ ਜ਼ਿੱਦ ਸੀ ਤੇ ਜਿਹੜਾ ਫਿਲਮ ਦੇ ਡਾਇਰੈਕਟਰ ਸੀ ਉਹ ਮੇਰੇ ਅ, ਪਹਿਲੀ ਕੈਸਟ ਦੇ ਪ੍ਰੋਡਿਊਸਰ ਸੀ। ਉਹਨਾਂ ਨੇ ਮੈਨੂੰ ਇੱਕ ਦਿਨ ਮ- ਮੈਨੂੰ ਕਹਿੰਦੇ ਕਿੱਥੇ ਆ, ਆਈ ਮਾੜਾ ਜਿਹਾ, ਮੈਂ ਚਲੇ ਗਿਆ। ਉਹਨਾਂ ਨੇ ਮੈਨੂੰ ਇੱਕ ਕਹਾਣੀ ਸੁਣਾਈ। ਉਹ ਰਿੰਪੀ ਪ੍ਰਿੰਸ ਸਾਡੇ ਮੁੰਡੇ ਹੁੰਦੇ ਸੀ, ਉਹਨਾਂ ਨੇ ਡਾਇਰੈਕਸ਼ਨ ਕਰਨੀ ਸੀ। ਤੇ ਗੌਰਵ ਸਾਹਿਬ ਕਹਿੰਦੇ ਵੀ ਆਪਾਂ ਮੈਂ ਪ੍ਰੋਡਿਊਸ ਕਰਨੀ ਹੈ। ਮੈਂ ਕਿਹਾ ਨਹੀਂ, ਤੁਹਾਡੀ ਇਹ ਤੁਹਾਡੀ ਮੰਜ਼ਿਲ ਇਹ ਨਹੀਂ, ਤੁਸੀਂ ਡਾਇਰੈਕਸ਼ਨ ਕਰਨੀ ਹੈ। ਉਹ ਕਹਿੰਦੇ ਮੈਂ ਤਾਂ ਕਦੇ ਕੀਤੀ ਨਹੀਂ। ਮੈਂ ਕਿਹਾ ਨਹੀਂ, ਮੈਂ ਹਸ਼ਰ ਲਿਖ ਲਈ ਉਹਦਾ ਵਨ ਲਾਈਨ ਤੇ ਤੁਸੀਂ ਉਹਨੂੰ ਡਾਇਰੈਕਟ ਕਰ। ਕਹਿੰਦਾ ਇਦਾਂ ਕਿੱਦਾਂ ਹੋ ਜਾਊਗਾ? ਮੈਂ ਕਿਹਾ ਇਦਾਂ ਹੀ ਹੋਊਗਾ। ਤੋ ਇਦਾਂ ਹੀ ਕਰਿਆ। ਤਾਂ ਸਾਡੀ ਪਹਿਲਾਂ ਤੋਂ ਹੀ ਫਿਤਰਤ ਹੈ ਕਿ ਬਹੁਤ ਨਵੇਂ ਬੰਦਿਆਂ ਨੂੰ ਤੇ ਬੱਚਿਆਂ ਨੂੰ ਕੰਮ ਮਿਲੇ, ਔਰ ਜਿਹਨਾਂ ਕੋਲ ਆਲਰੇਡੀ ਜਿਨ੍ਹਾਂ ਨੇ ਬਹੁਤ ਕਮਾ ਲਿਆ, ਉਹਨਾਂ ਨੂੰ ਲੋੜ ਨਹੀਂ ਓਨੇ ਪੈਸੇ ਦੀ। ਠੀਕ ਹੈ, ਉਹਨਾਂ ਦਾ ਘਰ ਚੱਲਦਾ, ਨਵੇਂ ਬੱਚੇ ਆਉਣਗੇ ਔਰ ਨਵਾਂ ਜੋਸ਼ ਹੋਊਗਾ। ਇਸ ਫਿਲਮ 'ਚ ਤੁਹਾਨੂੰ ਅਲੱਗ-ਅਲੱਗ ਕਿਰਦਾਰ ਮਿਲਣਗੇ ਸੈਂਕੜੇ, ਔਰ ਬਹੁਤ ਖੂਬਸੂਰਤੀ ਨਾਲ ਉਹਨਾਂ ਨੇ ਨਿਭਾਇਆ, ਔਰ ਬਹੁਤੇ ਥੀਏਟਰ ਵਾਲੇ ਮੁੰਡੇ।
मैम, आप बहुत देर से चुप बैठी हैं, तो मेरा पहला ही सवाल आपसे ये है कि आपका ट्रेलर देखा मैंने मूवी का, तो आपका भी इसमें रोल बहुत अच्छा लग रहा है। क्या कहना चाहेंगे अपने एक्सपीरियंस को शेयर?
Thank you. मैं यही कहना चाहूँगी कि पहले तो सबको thank you जिसने मुझे इस मूवी के एक किरदार में मुझे जो अ, मिला है। एंड सेकंड, जो किरदार मैंने निभाया है वो मेरे लिए बहुत ही अ, अलग से रहा है, क्योंकि मैं मुंबई या दिल्ली से बेस्ड हूँ। पंजाबी में कभी मैंने किया नहीं था, ये मेरा फर्स्ट प्रोजेक्ट है। तो वो अ, मेरे लिए बड़ा ही नाइस एक्सपीरियंस रहा है और अच्छा भी बहुत रहा है।
ਮਤਲਬ ਸੁੱਚਾ ਜੋ ਜਿਸ ਜਿਸ ਪਿੰਡ ਦਾ ਹੈਗਾ ਜੀ, ਇਸ ਟਾਈਮ ਪਾਕਿਸਤਾਨ ਦੇ ਵਿੱਚ ਹੈ ਜਾਂ ਹੁਣ ਵੀ ਹਿੰਦੁਸਤਾਨ ਦੇ ਵਿੱਚ ਹੈ?
ਸਮਾਉ ਪਿੰਡ ਆ ਉਹਨਾਂ ਦਾ, ਆਪਣੇ ਆਪਣੇ ਹੀ ਹੈ ਇੱਧਰ ਵੀ। ਹਾਂਜੀ ਹਾਂਜੀ ਅਸੀਂ ਤਾਂ ਉਹ ਵੀ ਉਹ ਪੰਜਾਬੀ ਆਪਣੇ ਹੀ ਮੰਨਦੇ ਹਾਂ, ਉਹ ਵੱਖਰੀ ਗੱਲ ਹੈ, ਲਾਈਨਾਂ ਪੈ ਗਈਆਂ ਵਿੱਚ।
ਮਾਨ ਸਾਹਿਬ।
ਅਸੀਂ ਤਾਂ ਸਾਡਾ ਤਾਂ ਪੂਰਾ ਹੱਕ ਹੈ ਉਸ ਪੰਜਾਬ ਤੇ ਵੀ। ਔਰ ਉੱਧਰਲੇ ਪੰਜਾਬ 'ਚ ਵੀ ਇਹ ਫਿਲਮ ਰਿਲੀਜ਼ ਹੋ ਰਹੀ ਹੈ ਔਰ ਇਹ ਪਹਿਲੀ ਵਾਰੀ ਇੰਨੀਆਂ ਸਕਰੀਨਾਂ ਮਿਲੀਆਂ। ਇਹ ਇਹ ਕੰਪਨੀ ਦੀ ਵਾਹ ਵਾਹ ਹੈ ਕਿ ਇਹਨਾਂ ਨੇ ਬਹੁਤ ਮਿਹਨਤ ਕਰੀ ਹੈ ਔਰ ਜਿੰਨੀਆਂ ਸਕਰੀਨ ਇਸ ਫਿਲਮ ਨੂੰ ਮਿਲੀਆਂ, ਸ਼ਾਇਦ ਪੰਜਾਬੀ 'ਚ ਕਦੇ ਮਿਲੀਆਂ ਹੀ ਨਹੀਂ, ਤੇ ਅਸੀਂ ਚਾਹੁੰਦੇ ਹਾਂ ਕਿ ਭਵਿੱਖ 'ਚ ਮਿਲਣ ਸਭ ਨੂੰ।
मान साहब, इस फिल्म की
ਐਕਸਪੀਰੀਅੰਸ ਕੋਈ ਸ਼ੇਅਰ ਕਰ ਦਿਓ ਸੈੱਟ ਦੇ ਦੌਰਾਨ ਤੁਹਾਡਾ ਕੀ ਐਕਸਪੀਰੀਅੰਸ?
ਨਹੀਂ, ਠੀਕ ਸੀ। ਉਹ ਉਹ ਮਾਹੌਲ ਹੀ ਇੱਦਾਂ ਦਾ ਸੀ ਉੱਥੇ। ਸਾਡੀ ਫਿਲਮ 'ਚ ਤੁਹਾਨੂੰ ਕੋਈ ਚਾਕਲੇਟ ਫੇਸ ਨਹੀਂ ਮਿਲਣਾ, ਸਾਰੇ ਰਫ ਲੁੱਕ ਦੇ ਬੰਦੇ ਮਿਲਣਗੇ, ਲੋੜ ਤੋਂ ਜ਼ਿਆਦਾ ਮੇਕਅਪ ਨਹੀਂ ਮਿਲਣਾ ਔਰ ਸਾਰੇ ਜਵਾਨ ਤੁਹਾਨੂੰ ਗੱਭਰੂ ਉਹਦੇ 'ਚ ਮਿਲਣਗੇ ਜਿਨ੍ਹਾਂ ਨੇ ਵੀ ਐਕਟ ਕਰਿਆ। ਤੁਹਾਨੂੰ ਉਸ ਵਕਤ ਦਾ ਪੰਜਾਬ ਲੱਗੂਗਾ। ਮੈਨੂੰ ਲੱਗਦਾ ਤੁਸੀਂ ਦੇਖਿਓ, ਇਸ ਲਈ ਵੀ ਦੇਖਿਓ ਕਿ ਇਸ ਇਹ ਅਸੀਂ ਤੁਹਾਨੂੰ ਸੱਦਾ ਦਿੰਦੇ ਹਾਂ, ਇਸ ਲਈ ਵੀ ਦੇਖਿਓ ਕਿ ਜੇ ਕੋਈ ਨੁਕਸ ਹੋਇਆ ਤਾਂ ਜ਼ਰੂਰ ਕੱਢਿਓ, ਅਗਲੀ ਵਾਰੀ ਅਸੀਂ ਉਹਨੂੰ ਦੂਰ ਕਰਾਂਗੇ।
ਮਾਨ ਸਾਹਿਬ, ਆਪਣੇ ਪੰਜਾਬ ਦੀਆਂ ਕਈ ਗਾਥਾਵਾਂ ਐਸੀਆਂ ਹੈਗੀਆਂ, ਜਿਵੇਂ ਹੁਣ ਤੁਸੀਂ sucha soorma ਕੀਤੀ ਆ, ਹੋਰ ਵੀ ਹੈਗੀਆਂ ਨੇ, ਪਰ ਇਹਨਾਂ ਦਾ ਡਾਊਨ ਜਾਣਾ, ਲੋਕਾਂ ਤੱਕ ਨਹੀਂ ਪਹੁੰਚਣਾ, ਕੀ ਤੁਸੀਂ ਪੰਜਾਬ ਦੇ ਵਿੱਚ, ਜਿਵੇਂ ਤੁਸੀਂ ਹੁਣੇ ਨੀਲੀ ਛੱਤ ਗਾਣਾ ਕੱਢਿਆ, ਉਹ ਡੇਰਾਵਾਦ ਜਾਂ ਪਖੰਡਵਾਦ ਜਾਂ ਧਰਮ ਪਰਿਵਰਤਨ ਨੂੰ ਇਹਦਾ ਕਾਰਨ ਮੰਨਦੇ ਹੋ?
ਨਹੀਂ, ਇਹ ਤੁਹਾਡਾ ਸਵਾਲ ਹੈ ਜਿਹੜਾ, ਇਹ ਥੋੜ੍ਹਾ ਜਿਹਾ ਉੱਦਾਂ ਦਾ ਹੈ, ਚੱਕਵਾਂ ਜਿਹਾ ਨਾ। ਮੈਂ ਇਹਨਾਂ ਚੀਜ਼ਾਂ ਤੋਂ ਵੈਸੇ ਤਾਂ ਪਰੇ ਰਹਿੰਦਾ, ਪਰ ਜਿਹੜੀ ਜਿਹੜੇ ਜਿਹੜੇ ਸ਼ਹੀਦਾਂ ਬਾਰੇ ਤੁਸੀਂ ਅੱਜ ਪੜ੍ਹਦੇ ਹੋ ਨਾ, ਪੰਦਰਾਂ ਸਾਲ ਬਾਅਦ ਉਹ ਵੀ ਬਦਲ ਦੇਣੇ ਬਹੁਤ ਲੋਕਾਂ ਨੇ, ਤੁਸੀਂ ਫਿਕਰ ਨਾ ਕਰੋ।
ਹੂੰ
ਪਰ ਇਹ ਜ਼ਰੂਰੀ ਨਹੀਂ ਕਿ ਕਈ ਚੀਜ਼ਾਂ ਮਿੱਥ ਸਮਝ ਲਓ ਜਾਂ ਪੀੜ੍ਹੀ ਦਰ ਪੀੜ੍ਹੀ ਆਉਂਦੀਆਂ, ਉਹ ਸਦਾ ਹੀ ਤੁਹਾਡੇ ਨਾਲ ਰਹਿਣੀਆਂ।
ਹੂੰ
ਉਹ ਇਹ ਇਹ ਜਿਹੜੇ ਇਸ ਤਰ੍ਹਾਂ ਦੀਆਂ ਸਾਡੀਆਂ ਗਾਥਾਵਾਂ, ਉਹ ਕਦੇ ਵੀ ਭੁੱਲ ਨਹੀਂ ਸਕਦੇ ਜਿਹੜੇ ਪੰਜਾਬੀ ਔਰ ਪੰਜਾਬ ਨੂੰ ਪਿਆਰ ਕਰਦੇ ਆ।
ਹੂੰ ਕਿਉਂਕਿ ਮੈਂ ਇਹ ਇਸ ਕਰਕੇ ਪੁੱਛਿਆ ਸੀਗਾ, ਤੁਹਾਡੇ ਗਾਣਾ ਸੁਣ ਕੇ ਹੀ ਵੱਡੇ ਹੋਏ, ਇੱਕ ਬਾਬਾ ਨਾਨਕ ਸੀ ਤੇ ਉਸ ਜੀ
ਮੈਂ ਤਾਂ ਖਿਲਾਫ ਹਾਂ ਜੀ, ਜਿਹੜੀਆਂ ਚੀਜ਼ਾਂ ਗਲਤ ਹੋ ਰਹੀਆਂ ਖਿਲਾਫ ਹਾਂ ਮੈਂ ਉਹਨਾਂ ਦੇ ਨਾਲ ਹਮੇਸ਼ਾ ਹੀ ਰਿਹਾ ਔਰ ਮੈਂ ਬੁਲੰਦ ਆਵਾਜ਼ ਕਰਦਾ ਸੀ, ਰਹੂੰਗਾ, ਔਰ ਕਿਉਂਕਿ ਅਸੀਂ ਸਾਰੇ ਧਰਮਾਂ ਨੂੰ ਪਿਆਰ ਸਤਿਕਾਰ ਕਰਦੇ ਹਾਂ।
ਜੀ
ਦੇਖੋ, ਧਰਮ ਦੇ ਪਿੱਛੇ ਕੋਈ ਕਹਾਣੀ ਜਾਂ ਲੌਜਿਕਸ ਹੁੰਦੇ ਆ ਨਾ, ਉਹ ਉਹਨਾਂ ਤੋਂ ਬਿਨਾਂ ਜੇ ਕੋਈ ਚੀਜ਼ਾਂ ਹੋ ਰਹੀਆਂ, ਉਹ ਸਮਾਜ ਨੂੰ ਗੰਦੇ ਕਰਦੀਆਂ।
ਹੂੰ ਜੀ।
ਹਾਂ, ਧਾਰਮਿਕ ਹੋਣਾ, ਆਸਤਿਕ ਹੋਣਾ ਬੁਰੀ ਗੱਲ ਨਹੀਂ, ਇਹ ਤੁਹਾਡਾ ਆਪਣਾ ਪੇਸ਼ਾ ਹੈ।
Thank you.
ਔਰ ਧਰਮ ਉਦੋਂ ਤੱਕ ਚੰਗਾ ਜਦੋਂ ਤੱਕ ਤੁਹਾਡੀ ਆਸਥਾ ਹੈ।
ਹੂੰ
ਜਦੋਂ ਸੜਕਾਂ ਤੇ ਨੱਚਣ ਲੱਗ ਜਾਓ, ਉਦੋਂ ਫਿਰ ਖਤਰਨਾਕ ਹੋ ਜਾਂਦਾ।
ਹੂੰ thank you.
मान साहब, इस फिल्म की शूटिंग कहाँ कहाँ हुई है और कितने दिनों में तैयार हुई है फिल्म ये?
ਜਿਸ ਤਰ੍ਹਾਂ ਦਾ ਪੰਜਾਬ ਉਦੋਂ ਸੀ, ਉਦੋਂ ਥੇ ਹੁੰਦੇ ਸੀ, ਕਿਤੇ ਕਿਤੇ ਛੋਟੀ ਛੋਟੀਆਂ ਜਿੱਦਾਂ ਬੀੜਾਂ ਹੁੰਦੀਆਂ ਸੀ, ਤੋ ਉਸ ਤਰ੍ਹਾਂ ਦੀ ਜਿਹੜੀ ਜਗ੍ਹਾ ਪੰਜਾਬ ਤੇ ਰਾਜਸਥਾਨ ਦੇ ਬਾਰਡਰ ਤੇ ਮਿਲਦੀ ਹੈ, ਸੂਰਤਗੜ੍ਹ, ਹਨੂਮਾਨਗੜ੍ਹ, ਉਸ ਪਾਸੇ ਉਸ ਖਿੱਤੇ 'ਚ ਬਠਿੰਡੇ ਵਾਲੇ ਤੋਂ ਅੱਗੇ ਜਾ ਕੇ ਅਸੀਂ ਕਰੀ ਸ਼ੂਟਿੰਗ।
ਬਿਲਕੁਲ ਨਹੀਂ ਸੁਣਾਉਂਦਾ, ਮੈਂ ਗੱਲਾਂ ਕਰਨ ਆਇਆ। ਨਾ ਨਾ ਨਾ, ਮੈਂ ਤਾਂ ਨਹੀਂ ਗਾਣਾ ਸੁਣਾਉਂਦੇ ਨਹੀਂ। ਮੈਂ ਗਾਣੇ ਗਾਣੇ ਤਾਂ ਮੈਂ ਗਾਉਣਾ ਸਟੇਜ ਤੇ। ਦੇਖੋ, ਜੇ ਤੁਸੀਂ ਕਿਤਾਬ ਪੜ੍ਹਨੀ ਹੈ ਜਾਂ ਜਾਂ ਪੜ੍ਹਾਈ ਕਰਨੀ ਹੈ, ਸਕੂਲ ਜਾਣਾ ਪੈਂਦਾ ਨਾ। ਉੱਥੇ ਇੱਕ ਬਿਲਡਿੰਗ ਹੁੰਦੀ ਹੈ, ਟੀਚਰ ਆਉਂਦਾ, ਇੱਕ ਬਲੈਕ ਬੋਰਡ ਹੁੰਦਾ। ਗਾਉਣਾ ਮਤਲਬ ਇਹ ਥੋੜ੍ਹੀ ਕਿ ਕਿਤੇ ਵੀ ਆ ਜਾਵੇ ਇਹ। ਇਹਦੇ ਲਈ ਇੱਕ ਸਟੇਜ ਲੱਗਦੀ ਹੈ, ਉੱਥੇ ਵੀਹ ਬੰਦੇ ਹੁੰਦੇ ਆ, ਫਿਰ ਨਜ਼ਾਰਾ ਆਉਂਦਾ, ਫਿਰ ਤਿੰਨ ਚਾਰ ਘੰਟੇ ਖਾੜਾ ਲੱਗਦਾ। ਸਾਡਾ ਖਾੜਾ ਹੈ, ਉਹ ਸ਼ਹਿਰੀ ਟਾਈਪ ਸਿਸਟਮ ਹੁੰਦਾ ਬੇਟਾ। ਉਹ ਜਿਹੜਾ ਹੁੰਦਾ ਨਾ ਵੀ ਕਹੀਂ ਵੀ ਸੁਣਾ ਦਿਆ। ਸਾਡਾ ਗਾਣਾ ਤਾਂ ਔਖਾ ਹੈ, ਬੜੇ ਸ਼ੌਕ ਨਾਲ ਸੁਣਨਾ ਪੈਂਦਾ, ਇਹਦੇ ਨਾਲ ਟਾਈਮ ਕੱਢ ਕੇ ਆਉਣਾ ਪੈਂਦਾ। ਇੱਦਾਂ ਥੋੜ੍ਹੀ ਵੀ ਤੁਹਾਡੀ ਇੱਦਾਂ ਟੇਕ ਕਰੇ ਤੇ ਗਾਣਾ ਹੋ ਗਿਆ। ਟੇਕਸ ਟਾਈਮ। ਹਾਂਜੀ ਜੀ, ਤੁਸੀਂ ਵੀ ਬੋਲੋ ਏ ਉਹ ਗਲੱਕੜ।
ਜੀ। ਅਮ ਸਭ ਤੋਂ ਪਹਿਲਾਂ ਤਾਂ ਇਹ ਫਿਲਮ ਹੈ ਜਿਹੜੀ ਅਮਿਤੋਜ ਭਾਜੀ ਹੋਰਾਂ ਨੇ ਲਿਖੀ ਆ, ਸਟੋਰੀ ਸਕਰੀਨ ਪਲੇ ਉਹਨਾਂ ਦਾ ਸੀ, ਮੈਂ ਉਹਨਾਂ ਦੇ ਨਾਲ ਡਾਇਲੌਗਸ ਇਸ ਫਿਲਮ ਦੇ ਲਿਖੇ ਨੇ। ਇਹ ਓਰੀਜਨਲੀ ਜੋ ਇਸ ਦੀ ਸਕ੍ਰਿਪਟ ਦਾ ਥਾਟ ਸੀ, ਅਹ ਬੱਬੂ ਭਾਜੀ ਔਰ ਅਮਿਤੋਜ ਭਾਜੀ, ਇਹਨਾਂ ਦੋਨਾਂ ਦਾ ਪਲਾਨ ਸੀਗਾ। ਅਸੀਂ ਕਿਸੇ ਹੋਰ ਹਿਸਟੋਰੀਕਲ ਸਬਜੈਕਟ ਤੇ ਕੰਮ ਕਰ ਰਹੇ ਸੀਗੇ, ਪਰ ਡਿਊ ਟੂ ਸਮ ਰੀਜ਼ਨਸ ਕਿ ਉਹ ਅੱਗੇ ਪੋਸਟਪੋਨ ਹੋਇਆ ਤੇ ਬੱਬੂ ਭਾਜੀ ਹੋਰਾਂ ਨੇ ਇਹ ਸੁਜੈਸਟ ਕੀਤਾ ਸਭ ਤੋਂ ਪਹਿਲਾਂ, ਤੇ ਅਮਿਤੋਜ ਭਾਜੀ ਹੋਰਾਂ ਨਾਲ ਉਹਨਾਂ ਦੀ ਟਿਊਨਿੰਗ ਸੀ, ਪਹਿਲਾਂ ਤੋਂ ਇਕੱਠੇ ਕੰਮ ਕਰਦੇ ਨੇ ਔਰ ਹਿਸਟੋਰੀਕਲ ਸਬਜੈਕਟਸ ਦੇ ਉੱਪਰ ਅਮਿਤੋਜ ਭਾਜੀ ਦੀ ਪਕੜ ਬਹੁਤ ਜ਼ਿਆਦਾ ਹੈ ਔਰ ਖੁਦ ਉਹ ਮਾਲਵੇ ਨੂੰ ਬਿਲੋਂਗ ਕਰਦੇ ਨੇ। ਇਹਨਾਂ ਭਾਜੀ ਹੋਰਾਂ ਨੇ ਕਿਹਾ ਵੀ ਅਸੀਂ ਇਸ ਲੀਜੈਂਡ ਦੇ ਉੱਪਰ ਫਿਲਮ ਬਣਾਉਣੀ।
ਇਹ ਤੁਹਾਡਾ ਜਵਾਬ ਇਹ ਤਾਂ ਪੂਰਾ ਨਹੀਂ ਹੋਇਆ, ਮੈਨੂੰ ਕਰਨਾ ਪੈਣਾ। ਛੋਟਾ ਭਾਈ ਅਜੇ ਕੱਚਾ ਹੈ। ਇਹ ਫਿਲਮ ਕਿਉਂ ਬਣਾਈ? ਇਹ ਜਿਹੜੀ ਫੇਸਬੁੱਕ ਤੇ ਅਹ, ਬਹਿਸਬਾਜ਼ੀ ਹੁੰਦੀ ਹੈ, ਜਿਹੜਾ ਮੂਰਖਤਾਪੂਰਨ ਜਿਹੜਾ ਵਿਸ਼ਾ ਬਣਿਆ ਹੁੰਦਾ ਬਿਨਾਂ ਗੱਲੋਂ, ਉਹ ਉਹ- ਉਹਨਾਂ ਮੂਰਖਾਂ ਨੂੰ ਸਮਝਾਉਣ ਲਈ ਕਿ ਜੇ ਲੜਨਾ ਤਾਂ ਆਪਦੇ ਕਬੀਲੇ, ਆਪਦੀ ਕੌਮ, ਆਪਦੀ ਅਣਖ ਲਈ ਲੜੋ, ਨਾ ਕਿ ਆਹ ਫੇਸਬੁੱਕ ਤੇ ਲੜੋ। ਇਸ ਕਰਕੇ ਇਸ ਤਰ੍ਹਾਂ ਦੇ ਸੈਂਕੜੇ ਸਬਜੈਕਟ ਬਣਨੇ ਚਾਹੀਦੇ, ਸੋ ਤਾਂ ਕਿ ਜਨਰੇਸ਼ਨ ਨੂੰ ਇਹ ਪਤਾ ਲੱਗੇ ਕਿ ਸਮਾਜ 'ਚ ਰਹਿਣਾ ਕਿੱਦਾਂ ਔਰ ਵਿਚਰਨਾ ਕਿੱਦਾਂ, ਗਊ ਗਰੀਬ ਦੀ ਰਾਖੀ ਕਿਵੇਂ ਕਰਨੀ ਹੈ, ਜੋ ਸਾਨੂੰ ਸਾਡੇ ਬਜ਼ੁਰਗ ਨੇ ਸਮਝਾਇਆ। ਇਸ ਲਈ ਇਸ ਤਰ੍ਹਾਂ ਦੇ ਵਿਸ਼ੇ ਬਹੁਤ ਜ਼ਰੂਰੀ ਹੈ।
मान साहब, आप एक दौर दिखा रहे हैं अपनी फिल्म के जरिए, वहीं कंगना रनौत भी एक दौर दिखा रही है।
ਜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬੱਚੀ ਹੈ, ਕੋਈ ਨਹੀਂ। ਭੈਣ ਮੇਰੀ, ਇਹ ਪਤਾ ਕੀ ਹੈ, ਕੋਈ ਨਹੀਂ, ਕੋਈ ਨਹੀਂ। ਦੇਖੋ, ਦੋ ਚੀਜ਼ਾਂ
फेसबुक की बात करी तो हमारी जनरेशन इन्फ्लुएंस बहुत ज्यादा होती है फेसबुक, इंस्टाग्राम के जरिए।
ਸਾਰਾ ਜੀ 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 ਨਹੀਂ ਹੁੰਦੀ ਤੇ ਸੁਣੋ, ਮੈਂ ਸਮਝ ਗਿਆ ਤੁਹਾਡਾ ਸਵਾਲ।
ਅਸੀਂ ਵੀਹ ਸਾਲ 'ਚ ਆਪਣਾ ਕਿਰਦਾਰ ਬਣਾਇਆ ਔਰ ਸਾਡਾ ਕਿਰਦਾਰ ਸਾਨੂੰ ਇਹ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਹਰ ਗੱਲ ਦਾ ਜਵਾਬ ਦਈਏ। ਜੇ ਕੋਈ ਸਰਪੰਚ ਬਹਿਸ ਕਰਦਾ ਤਾਂ ਉਹਦਾ ਜਵਾਬ ਸਰਪੰਚ ਦੇਵੇ। ਜੇ ਕੋਈ ਅਹ, ਸਮਾਜ ਦਾ ਕੋਈ ਛੋਟਾ ਬੁਲਾਰਾ ਗੱਲ ਕਰਦਾ ਤਾਂ ਉਹਦੇ ਪੱਧਰ ਦਾ ਜਵਾਬ ਦੇਵੇ, ਔਰ ਜੇ ਕੋਈ ਐਮ ਐਲ ਏ ਜਾਂ ਐਮ ਪੀ ਗੱਲ ਕਰਦਾ ਤਾਂ ਜਿਹੜੇ ਬਾਰਾਂ ਚੁਣ ਕੇ ਭੇਜੇ ਆ ਚੌਦਾਂ ਉੱਥੋਂ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਸਾਡੇ ਨਾਲ ਜਦੋਂ ਕਿਸੇ ਨੇ ਗੱਲ ਜਾਂ ਬਹਿਸ ਕਰਨੀ ਹੈ, ਫਿਰ ਸਾਨੂੰ ਸਾਹਮਣੇ ਬਿਠਾਇਆ ਕਰੋ ਸਭ ਦੇ, ਫਿਰ ਅਸੀਂ ਉਹ ਉਸ ਤਰ੍ਹਾਂ ਦਾ ਵਿਸ਼ਾ ਤੇ ਵਿਚਾਰ ਕਰ ਸਕਦੇ ਹਾਂ। ਇਹ ਕਾਗਜ਼ੀ ਗੱਲਾਂ ਵੀ ਉਹਨੇ ਇਹ ਕਿਹਾ ਸੀ, ਉਹਨੇ ਇਹ ਕਿਹਾ ਸੀ, ਬਹੁਤ ਕੁਝ ਹੁੰਦਾ ਦੁਨੀਆ 'ਚ। ਆਪਣਾ ਕੰਮ ਹੈ ਚੰਗਾ ਕੰਮ ਕਰਨਾ, ਸਮਾਜ ਨੂੰ ਸੇਧ ਦੇਣਾ, ਨਾ ਕਿ ਬਹਿਸ ਕਰਨੀ। ਔਰ ਮੈਂ ਇਸ ਕਰਕੇ ਵੀ ਬਹੁਤ ਚੀਜ਼ਾਂ ਦੇ ਜਵਾਬ ਨਹੀਂ ਦਿੰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਸਾਡੀ ਫਿਲਮ ਤੋਂ ਪਹਿਲਾਂ ਕੋਈ ਇਹ ਕਹੇ ਵੀ ਇਹ ਤਾਂ ਜੀ ਡਰਾਮਾ ਕਰਕੇ ਚਲਾਉਂਦੇ ਆ। ਸਾਡੇ 'ਚ ਆਰਟ ਹੈ ਔਰ ਅਸੀਂ ਹਿੱਕ ਦੇ ਜ਼ੋਰ ਨਾਲ ਆਪਦਾ ਕੰਮ ਕਰਕੇ ਆਪਦਾ ਹੱਕ ਮੰਗਦੇ ਹਾਂ। ਇਸ ਕਰਕੇ ਇਹ ਸਾਡਾ ਵਿਸ਼ਾ ਨਹੀਂ, ਜਿੱਦਣ ਕਿਤੇ ਵਿਸ਼ਾ ਹੋਇਆ ਫਿਰ ਕਰਾਂਗੇ। ਅਸੀਂ ਆਪਣੇ ਬਾਰੇ ਦੱਸ ਸਕਦੇ ਹਾਂ, ਮੈਂ ਨਿੱਜੀ ਤੌਰ ਤੇ ਦੱਸ ਸਕਦਾ, ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ, ਅਸੀਂ ਮਜ਼ਦੂਰਾਂ ਨੂੰ ਪਿਆਰ ਕਰਦੇ ਹਾਂ ਔਰ ਅਸੀਂ ਗਰੀਬ ਜਿਹੜਾ ਸਮਾਜ ਦਾ ਵਰਗ ਹੈ ਉਹਨੂੰ ਪਿਆਰ ਕਰਦੇ ਹਾਂ ਔਰ ਉਹਦੇ ਲਈ ਗਾਉਂਦੇ ਹਾਂ ਸਦੇ ਜੀ।
Okay, एक बार सब खड़े होके फोटो कर ले।
Welcome.